ਠੰਡਾ ਤਾਂ ਬਾਹਲਾ ਹੈ, ਮੈਂ ਕ- ਕਦੇ ਕੀ ਆਖਣਾ ਆਨਸਰ ਤੈਨੂੰ ਪੱਖਾ ਲਾ ਲਾ, ਮੈਂ ਐਂ ਪਿਆ ਰਹਿੰਦਾ ਇੱਥੇ ਰੋਜ਼।
ਠੰਡਾ ਬਹੁਤ ਆਉਣਾ ਜੀ।
ਹਾਂ, ਇਹਦੇ 'ਚ ਹੀ ਰਹਿੰਦਾ ਮੈਂ ਬਸ। ਇਹ ਹਵਾ ਆਈ ਜਾਂਦੀ ਹੈ, ਇੱਧਰੋਂ ਆ ਗਈ, ਇੱਧਰੋਂ ਆ ਗਈ, ਬਸ ਚਾਰ ਚੁਫੇਰੇ। ਆ ਰੰਗ ਰੁੰਗ ਤਾਂ ਹੀ ਮਗਰੋਂ ਕਰਾਈ ਹੈ।
ਅੱਜ ਤੁਹਾਨੂੰ ਦਿਖਾਵਾਂਗੇ ਜੀ ਪੁਰਾਣਾ ਦਰਵਾਜ਼ਾ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਬਣਿਆ ਹੋਇਆ ਹੈਗਾ ਜੀ।
ਇਹ ਛੱਤ ਬਦਲਤੀ ਸਭ ਨੇ, ਉਹ ਨਹੀਂ।
ਅੱਛਾ ਜੀ, ਛੱਤ ਬਦਲੀ ਹੋਈ ਆ?
ਨਾ, ਉੱਪਰ ਸਮਾਨ ਉਹੀ ਹੈ।
ਅੱਛਾ ਜੀ।
ਪਹਿਲਾਂ ਇਹਦੇ ਤੇ ਕੱਲੀਆਂ ਫੱਟੀਆਂ ਹੋਰ ਪਾਈਆਂ, ਪਹਿਲਾਂ ਸਿਰਕੀ ਤੇ ਖਿੱਪ ਖੁੱਪ ਸੀ ਇਹਦੇ 'ਚ।
ਅੱਛਾ ਜੀ, ਸਿਰਕੀ ਤੇ ਖਿੱਪ ਸੀ।
ਹਾਂ, ਇਹ ਆ ਫੱਟੀਆਂ ਫਿਰ ਚੋਣ ਲੱਗ ਗਈ, ਚਿੜੀਆਂ ਚਿੜੀਆਂ ਹੋ ਗਈਆਂ।
ਅੱਛਾ ਜੀ, ਚਿੜੀਆਂ ਨੇ ਆਲਣੇ ਪਾ ਲਏ।
ਫਿਰ ਇਹ ਕੱਢ ਕੇ ਤੇ ਆਹ ਸਾਰਾ ਫੱਟੀਆਂ ਪਾਈਆਂ ਕੱਲੀਆਂ, ਬਾਲੇ ਬਾਲੀਆਂ ਤੇ ਗਾਡਰ ਹੋਈ।
ਅੱਛਾ ਜੀ। ਅੱਛਾ ਜੀ, ਕਿੰਨਾ ਕੁ ਪੁਰਾਣਾ ਹੋਣਾ ਜੀ ਇਹ?
ਇਹ ਹੋਊਗਾ ਮੇਰਾ ਤੇ ਦੱਸਤਾ ਇੰਨਾ
ਡੇ- ਡੇਢ ਸੌ ਸਾਲ, ਡੇਢ ਸੌ ਸਾਲ ਦੇ ਨੇੜੇ ਤੇੜੇ ਆ ਬਈ ਜੀ।
ਡੇਢ ਸੌ ਸਾਲ।
ਤੁਸੀਂ ਦੇਖ ਸਕਦੇ ਹੋ ਪੁਰਾਣਾ ਦਰਵਾਜ਼ਾ ਇਹ।
ਨਵੇਂ ਨਵੇਂ ਆ, ਉਧਰ ਹੋ ਦੋ ਚਾਰ ਸਾਲ ਉਧਰ ਹੋਏ।
ਬਾਕੀ ਬਾਪੂ ਕਹਿੰਦਾ ਕਹਿੰਦਾ ਦੀ ਛੱਤ ਬਦਲਤੀ, ਕਹਿੰਦਾ ਦੁਬਾਰੇ ਛੱਤ ਪਾਈ ਆ, ਸਮਾਨ ਉਹੀ ਹੈ। ਬਹੁਤ ਸੋਹਣਾ ਬਣਾਇਆ ਹੋਇਆ ਵੀ ਦੇਖੋ। ਬਾਕੀ ਸਾਂਭ ਸੰਭਾਲ ਦੇ ਸਾਰੇ ਹੁੰਦਾ ਚੀਜ਼ਾਂ ਦੇ, ਤੁਸੀਂ ਜੇ ਕਿਸੇ ਚੀਜ਼ ਨੂੰ ਸੰਭਾਲ ਕੇ ਰੱਖੋਗੇ ਤਾਂ ਉਹ ਕੱਟ ਜੂਗੀ।
ਭਿੰਡੀਆਂ, ਚੌਲੇ ਆ, ਕੇਲੇ ਆ ਬਾਈ, ਤੋਰੀ ਆ, ਖੀਰੇ ਆ ਬਾਈ।
ਗਾਡਰ ਦੇਖੋ ਬਈ, ਉੱਚਾ ਕਿੰਨਾ ਕੁ ਸੀ ਬਾਪੂ ਇਹ?
ਚਲੋ ਕਿੰਨਾ ਕੁ।
ਆਹ ਤਾਂ ਤੁਸੀਂ ਬਾਅਦ ਚ ਬਣਾਈਆਂ ਹਨਾ,
ਆਹ ਚੌਂਕੜੀਆਂ ਥੱਲੇ ਦੱਬੀਆਂ ਗਈਆਂ ਇਹ ਤਾਂ ਥੱਲੇ ਦੱਬੀਆਂ ਗਈਆਂ, ਇਹ ਤਾਂ ਨਵੀਆਂ ਬਣਾਈਆਂ ਸੀ ਦੁਬਾਰੇ।
ਥੱਲੇ ਲੱਗੀਆਂ ਹੋਈਆਂ ਸੀ। ਅੱਛਾ ਜੀ, ਬਾਪੂ ਕਹਿੰਦਾ ਕਹਿੰਦਾ ਵੀ ਇਹ ਚੌਂਕੜੀਆਂ ਜਿਹੜੀਆਂ ਦੁਬਾਰੇ ਬਣਾਈਆਂ ਨੇ।
ਇਹ ਤਾਂ ਥੱਲੇ ਭਰਤ ਚ ਆ ਗਈਆਂ।
ਅੱਛਾ ਜੀ,
ਇਹ ਤਾਂ ਉਦੋਂ ਮਕਾਨ ਹੀ ਬਾਹਲੇ ਪਾਏ ਲੋਕ।
ਅੱਛਾ ਜੀ, ਬਹੁਤ ਸੋਹਣਾ ਬਈ, ਤੁਸੀਂ ਦੇਖ ਸਕਦੇ ਹੋ ਦਰਵਾਜ਼ਾ ਪੁਰਾਣਾ, ਬਾਅਦ ਚ ਰੰਗ ਵਗੈਰਾ ਕਰਤਾ। ਬਾਪੂ ਦੱਸਦਾ ਕਹਿੰਦਾ ਜਿਹੜੀਆਂ ਥੇੜੀਆਂ ਨੇ ਕਹਿੰਦਾ ਇਹ ਦੁਬਾਰੇ ਬਣਾਈਆਂ ਨੇ, ਕਹਿੰਦਾ ਨੀਵਾਂ ਹੋ ਗਿਆ ਸੀ ਕਾਫੀ।
ਕਿਹਨੇ ਬਣਾਇਆ ਸੀ ਜੀ ਇਹ? ਦਾਦੇ ਨੇ ਕਿ ਪੜਦਾਦੇ ਨੇ?
ਦਾਦੇ ਨੇ।
ਦਾਦੇ ਨੇ, ਠੀਕ ਹੈ।
ਹਾਂ। ਆ ਇੱਕ ਖਾਨ ਢਾਤਾ ਸੀ ਇਹਦੇ, ਇੱਕ ਖਾਨ ਗਾਹਾਂ ਸੀ ਇਦੋਂ।
ਅੱਛਾ ਜੀ, ਅੱਗੇ ਵੀ ਸੀਗਾ?
ਅੱਗੇ ਇੱਕ ਖਾਨ ਇਦੋਂ ਗਾਹਾਂ ਸੀਗਾ, ਤਾਂ ਹੀ ਤਾਂ ਗਾਡਰ ਨਾਲ ਗਾਡਰ ਕੱਢਿਆ ਨਹੀਂ ਅਸੀਂ, ਕੰਧ ਕੱਢਤੀ।
ਅੱਛਾ ਠੀਕ ਹੈ ਜੀ, ਸੀਗਾ ਖਾਣਾ।
ਪੀੜਾ ਹੁੰਦਾ ਸੀ, ਇਸ ਕਰਕੇ ਵਿਹੜਾ ਖੁੱਲਾ ਕਰਕੇ ਉਹਦੇ ਕਰ ਲਿਆ।
ਹਾਂਜੀ। ਅੱਛਾ ਜੀ, ਠੀਕ ਆ।
ਇਹਦੀ ਅੱਗੇ ਬਾਤ ਸੀ, ਇਹ ਜਿਹੜਾ ਤਾਂ ਹੈ।
ਅੱਛਾ ਜੀ, ਇੱਧਰ ਵੀ ਦਰਵਾਜ਼ੇ ਦਾ ਹੀ ਗੇਟ ਸੀਗਾ ਬਈ, ਤੁਸੀਂ ਦੇਖ ਸਕਦੇ ਹੋ ਜਿਵੇਂ ਆਹ ਗੋਲ ਕਾਰ ਵਾਲਾ ਉਹ ਵੀ।
ਇਹ ਤਾਂ ਆ ਕੇ ਫਿਰ ਅਸੀਂ ਇੱਧਰ ਬੇੜਾ ਹੀ ਨਹੀਂ ਰਿਹਾ, ਨਹੀਂ ਸੀ ਕੀ ਕਰੀਏ।
ਠੀਕ ਹੈ ਜੀ, ਵਿਹੜਾ ਘੱਟ ਹੋਣ ਕਰਕੇ ਬਦਲਤਾ ਸੀਗਾ।
ਹਾਂ, ਮਕਾਨ ਸਾਡਾ ਹੀ ਸੀ ਅੱਡ, ਅਸੀਂ ਅੱਡ ਹੋ ਗਏ ਨਾ, ਫਿਰ ਸਾਡਾ ਪੀੜਾ ਰਹਿ ਗਿਆ।
ਠੀਕ ਆ। ਤੁਸੀਂ ਕਿਹੜੇ ਮਿਸਤਰੀ ਦੀ ਗੱਲ ਕਰਦੇ ਸੀ, ਗੁਰਮੇਲ ਦੀ?
ਇਹ ਤਾਂ ਗੁਰਮੇਲ ਨੇ ਇੱਧਰ ਹੁਣ ਪਾਇਆ ਕਿਸੇ ਦਾ ਨਵਾਂ।
ਅੱਛਾ ਜੀ, ਨਵਾਂ, ਠੀਕ।
ਹੁਣ ਗੇਟ ਉਹਨੇ ਇਹੋ ਜਿਹਾ ਬਣਵਾਇਆ ਸੀ, ਪਰ ਉਹ ਬਣਿਆ ਨਹੀਂ।
ਅੱਛਾ, ਆਪਣੇ ਦਰਵਾਜ਼ੇ ਨਾਲ ਦਾ ਬਣਵਾਇਆ।
ਹਾਂ, ਬਣਿਆ ਨਹੀਂ ਉਹ ਗੇਟ।
ਅੱਛਾ ਜੀ, ਉਹਦੇ ਵਰਗਾ ਨਹੀਂ ਬਣਿਆ ਪਰ।
ਇਹ ਸਦਕਾ ਨਹੀਂ ਬਣਿਆ। ਉਹ ਬਣਾ ਤਾਂ ਬਹੁਤ ਵਧੀਆ ਤਾਂ ਕੁੰਡ ਤੇ ਹੈ ਉਹ ਨਹੀਂ।
ਹਾਂ, ਉਹਨੇ ਫਿਰ ਨਵੇਂ ਨਵੇਂ ਡਿਜ਼ਾਈਨ ਦਾ ਬਣਾਤਾ ਹੋਣਾ।
ਹਾਂ,
ਗਾਡਰੀ ਵਾਲੇ ਤਕੜੇ ਹਨਾ।
ਗਾਡਰ ਵਾਲੇ ਲੱਗਦੇ। ਲਾਹੌਰ ਤੋਂ ਆਇਆ ਸਮਾਨ ਇਹ।
ਅੱਛਾ ਜੀ।
ਹਾਂਜੀ, ਉਦੋਂ ਰੇਲ ਰੇਲਾਂ ਦੇ ਉਹਨਾਂ ਸੀ ਬਾਲੇ ਤੇ ਗਾਡਰ ਲਾਹੌਰ ਤੇ।
ਅੱਛਾ।
ਪਹਿਲਾਂ ਇਹਦੇ ਵਾਸਤੇ ਉਹ ਲਿਆਂਦੇ ਸੀਗੇ ਲਟੈਣਾ, ਉਹ ਮੇਰਾ ਅੱਬਾ ਗੱਲਾਂ ਕਰਦਾ ਹੁੰਦਾ।
ਅੱਛਾ ਜੀ। ਅੱਛਾ ਜੀ।
ਫਿਰ ਉਹ ਆਪਣੇ ਲਾਲੇ ਹੁੰਦੇ ਇੱਥੇ ਮੰਡੀ 'ਚ, ਜਿਹੜਾ ਉਹਨਾਂ ਨੇ ਭੱਗੀਆਂ ਕੋਲੇ ਕਾਰਖਾਨਾ ਪਾਇਆ, ਉਹ ਦੂਰੇ ਪਤਾ ਨਹੀਂ ਕੀ ਕਰਿਆ ਸੀਗਾ, ਉਹਨਾਂ ਨੇ ਸਮਾਨ ਮੰਗਾਇਆ ਸੀ।
ਅੱਛਾ ਜੀ। ਠੀਕ ਹੈ। ਅੱਛਾ ਜੀ।
ਉਹਨਾਂ ਨੇ ਕਿਉਂ ਫਿਰ ਪੈਸੇ ਟੱਕਰਾਂ ਮਾਰਦਾ ਹੈ? ਅਸੀਂ ਇੱਥੋਂ ਸਮਾਨ ਲਿਆਉਂਦੇ ਹਾਂ, ਉੱਥੋਂ ਲਿਆਵਾਂਗੇ।
ਅੱਛਾ ਜੀ, ਲਾਹੌਰ ਤੋਂ ਆਇਆ ਸਾਰਾ ਸਮਾਨ ਹੀ।
ਲਾਹੌਰ ਤੋਂ ਬਾਲੇ ਦੇ ਗਾਡਰ ਆਏ ਸੀ।
ਤੁਸੀਂ ਦੇਖ ਸਕਦੇ ਹੋ ਵੀ ਬਾਲੇ ਤੇ ਗਾਡਰ, ਬਾਪੂ ਕਹਿੰਦਾ ਲਾਹੌਰ ਤੋਂ ਆਇਆ ਸਮਾਨ,
ਉਦੋਂ ਆਪਣੇ ਤਾਂ ਹੁੰਦਾ ਹੀ ਨਹੀਂ ਸੀ।
ਰੇਲਾਂ ਤੇ ਆਇਆ ਕਹਿੰਦਾ। ਲੱਕੜ ਸਾਰੀ ਚੀਲ ਦੀ ਹੈ ਨਾ ਜੀ ਇਹ?
ਇਹ ਨਹੀਂ ਪਤਾ ਚੀਜ਼ ਹੈ ਕੀ ਆਪਾਂ ਨੂੰ ਪਤਾ, ਆਪਾਂ ਕਿਹੜਾ ਉਹਦੇ ਤੇ ਰੌਲਾ ਪਾਲਿਆ
ਅੱਛਾ ਅੱਛਾ, ਬਾਪੂ ਕਹਿੰਦਾ ਕੋਈ ਕਹਿ ਨਹੀਂ ਸਕਦੇ, ਕਹਿੰਦਾ ਵੀ ਲੱਕੜ ਕਾਹਦੀ ਆ।
ਹੈ। ਬਣਦਾ ਹੀ
ਜ਼ਿਆਦਾਤਰ ਚੀਲ ਵਰਤਦੇ ਸੀ ਨਾ ਜੀ ਉਦੋਂ।
ਇਹ ਨਹੀਂ ਹੋਊਗੀ।
ਹਾਂ, ਚੀਲ ਦੀ ਲੱਕੜ ਵਰਤਦੇ ਸੀ। ਗਾਡਰ ਕਿੰਨੇ ਕੁ ਵਾਟਾਂ ਦਾ ਹੋਣਾ?
ਦੇਖੋ ਹੁਣ ਕੀ ਪਤਾ ਲੱਗਦਾ ਯਾਰ, ਦੂਰ ਲਾਈਆ ਲਾਉਂਦਾ ਦੋ ਜਣਿਆਂ ਤੋਂ ਚੱਕੀ ਲੈ।
ਉਹ ਜਾਣੇ ਦੋ ਚੱਕੀ ਦਾ ਨੀ।
ਹਾਂ, ਬੜੇ ਲੱਗਣ ਲੱਗਦਾ ਇਹ ਅਸੀਂ ਲਾਹੇ ਸੀ ਨਾ ਜਦੋਂ ਛੱਤ ਬੰਦੀ ਆ, ਸਾਨੂੰ ਤਾਂ ਪਤਾ ਹੈ।
ਹਾਂ। ਅੱਛਾ ਜੀ।
ਆ ਛੱਤ ਵੇਲੇ ਫਿਰ ਸਾਨੂੰ ਲਾ ਕੇ ਇਹਨਾਂ ਤੇ ਵੀ ਰੰਗ ਕਰਿਆ।
ਅੱਛਾ ਜੀ।
ਤੇ ਜੀ ਬਾਕੀ ਸਾਰੇ ਦਰਵਾਜ਼ੇ ਢਾਹ ਤੇ?
ਬਾਕੀ ਤਾਂ ਹਾਂ, ਆਪਣੇ ਪਿੰਡ 'ਚ ਇੱਕ ਇਹੀ ਹੈ ਤਾਂ।
ਅੱਛਾ ਜੀ, ਕਿਹਾ ਹੋਣਾ ਵੀ ਢਾਹ ਦੋ।
ਮੈਂ ਉਹ ਹੀ ਢਾਹ ਤੇ ਲੋਕਾਂ ਨੇ ਕੋਠੀਆਂ ਪਾਉਣ ਲੱਗ ਗਏ ਜਿਹਨੇ ਸੀਗੇ ਨਵੇਂ ਤੋਂ ਨਵੇਂ। ਇਹ ਸਾਨੂੰ ਵੀ ਮਿਸਤਰੀ ਉਹਦਾ ਜ਼ੋਰ ਲਾ ਕੇ ਵੀ ਇਹ ਢਾਹ ਕੇ ਤੁਹਾਡੀ ਐ ਬਣ ਜੂ ਕੋਠੀ ਵਧੀਆ।
ਅੱਛਾ ਜੀ।
ਮੈਂ ਕਿਹਾ ਵੀ ਇਹ ਤਾਂ ਨਹੀਂ ਅਸੀਂ ਢਾਉਂਦੇ, ਕੋਈ ਕੋਈ ਤਾਂ ਇਹੀ ਚੰਗੇ ਆ। ਇਹ ਤਾਂ ਅਸੀਂ ਰੱਖਾਂਗੇ ਭਾਈ ਜਿੰਨਾ ਚਿਰ ਉਹ।
ਦੇਖਣ ਆਉਂਦੇ ਆ ਲੋਕ ਦੂਰੋਂ ਦੂਰੋਂ?
ਬੜੇ ਦੇਖਦੇ ਆ। ਇੱਥੇ ਜੋ ਆਮ ਆਮ ਹੀ ਦੇਖਣ ਲੱਗ ਜਾਂਦੇ ਆ ਜਦੋਂ ਜਾਂ ਦਰਵਾਜ਼ਾ ਦਰਵਾਜ਼ਾ ਹੀ ਹੈ।
ਹੂੰ,
ਇੱਥੇ ਨੌਰ ਦੇ ਆਉਂਦੇ ਸਾਡੇ ਬਥੇਰੇ ਬੈਠੇ ਰਹਿੰਦੇ ਬਾਹਰ ਵੀ।
ਠੀਕ ਹੈ ਜੀ।
ਹੁਣ ਤਾਂ ਨੌਰ ਵਾ ਕੇ ਕਹੇ ਸਾਨੂੰ ਗਏ।
ਸਾਡੀ ਵੀਡੀਓ ਲੱਗੀ ਵਧੀਆ ਤਾਂ ਚੈਨਲ ਨੂੰ ਕਰ ਲਓ subscribe, ਲਾਈਕ ਤੇ ਕਮੈਂਟ ਕਰ ਦਿਓ ਤਾਂ ਕਿ ਜੋ ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਹੋਰ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ। ਧੰਨਵਾਦ।